ਇਹ ਤਾਂ ਸਭ ਤੋਂ ਸਮਰੱਥ ਹੈ ਜਿਨ ਜੋ ਆਉਂ ਕੰਮ ਹੋ ਕੇ ਜਾਣ ਹੋਏ ਨੂੰ ਮਾਨ ਸਨਮਾਨ ਦੇਣਾ ਦੱਸਿਓਂਗੇ ਬਾਤਾਂ ਜਾਉ ਹੋਈ ਹੋਈ ਕੱਠ ਬਾਤਾਂ ਜਾਉ ਹੁਣ 2 ਵਜੇ ਨੂੰ ਪਹਿਲਾਂ ਨਾ ਇੱਕ ਨਰੇਟਿਵ ਚੱਲਿਆ ਸੀ ਖਾਸ ਪਾਰਟੀਆਂ ਨੂੰ ਛੋਟਾ ਮੱਤ ਦਾ ਮੋਟਾ ਮੈਂ ਤਾਂ ਮੱਤ ਦਾ ਮੋਟਾ ਹਾਂ ਜਮਾ ਅਗੇ ਆ ਬੜਾ ਡੰਗਰ ਆ ਕੁਛ ਚਾਰ ਕ ਪਸੂ ਕੁਮਿਸਤਰੀ ਦੇ ਬੰਦੇ ਉਹਨਾਂ ਦੇ ਸਾਇਦ ਮੈਂ ਉਹਨਾਂ ਬੰਦਿਆਂ ਨੂੰ ਸਾਵਿਆਂ ਨੂੰ ਜਵਾਬ ਦੇਣਾ ਚਾਹਣਾ ਅੱਜ ਇਹ ਚਲਾ ਦਿਓ ਪੂਰੀ ਸੋਡੇ ਖਾਨਦਾਨ ਚੋਂ ਆਉਣ ਵਾਲੇ ਜੋ ਪਾਸਟ ਤੋਂ ਫਿਚਰ ਤੋਂ ਲੰਘ ਚੁੱਕੇ ਚ ਪਹਿਲੀ ਵਾਰ ਜਦ ਮੈਂ ਪਲਸ 2 ਨੋਰਮਲ ਮੈਡੀਕਲ ਕਰਾਈ ਆ ਪਲਸ 2 ਨੋਰਮਲ ਮੈਡੀਕਲ ਕਰਾਈ ਆ ਲਾਇਬ੍ਰਖਾਲ ਸਾ ਕਾਲਜ ਮੈਂ ਲਗਾਤਾਰ 3 ਸਾਲ ਪੜਿਆ ਜਲੰਧਰ ਨੰਬਰ 1 ਕਾਲਜਾ ਨਾਰਥ ਇੰਡੀਆ ਦਾ ਐਨੇ ਪਲਸ ਉੱਥੇ ਮੇਰੇ ਲਗਾਤਾਰ 3 ਸਾਲ ਮੈਡਲ ਆਏ ਨੇ 2004 5 6 ਨਹੀਂ 5 6 7 ਗੁਰਨਾਣ ਪ੍ਰਦੇਪ ਜੀ ਦੀ ਬਾਸਤੀ ਇੱਥੇ 32 ਕਿਲੋਮੀਟਰ ਮੈਂ ਉਹ ਕੈਂਪ ਲਾਇਆ ਨੇ ਆਲ ਇੰਡੀਆ ਕਬੱਡੀ ਦੀ ਫਿਰ ਅਖੀਨ ਮੈਂ ਆਲੂਡੀਆ ਕਬੱਡੀ ਖੇਡੇ ਆਇਆ ਉਦੋਂ ਬਾਅਦ ਮੈਂ ਜੇਲਾ ਘੁੰਮਿਆ ਵੱਲਦਾ ਚਾੜਦਾ ਮੁੰਡੇ ਮੇਰੇ ਨਾਲ ਹੀ ਨੇ ਦੇਖੇ ਜਿਹੜੇ ਚਰੋ ਉਹ ਸਾਡੇ ਮਾਰੇ ਕੰਮ ਸੀ ਮੈਂ ਉਹ ਬੰਦਿਆਂ ਨੂੰ ਕਹਣਾਗਾ ਜਿਹੜੇ ਪਰਸੋਂ ਦੇ ਮੈਨੂੰ ਲੱਗੇ ਨੇ ਮੰਡਾ ਚੰਗਾ ਬੋਲਣ ਮੇਰਾ ਨੰਬਰ ਹੈਗਾ ਮੈਨੂੰ ਮਿਲੋ ਜਿੱਥੇ ਮਿਲਣਾ ਚਾਹੁੰਦੇ ਜੇ ਕਿਸੇ ਦੇ ਬਾਰੇ ਕੀ ਹੈ ਯੂਰ ਮਾਰਦਾ ਕਿਸ ਨੂੰ ਆਇਆ ਲੱਗਦਾ ਵੀ ਅਸੀਂ ਬਾਲੇ ਵੱਡੇ ਹੋਆ ਕਿਸੇ ਨੇ ਕਹੇ ਹਾਂ ਸਿੱਖ ਪੰਥ ਮੇਰਾ ਸਭ ਤੋਂ ਨਿਆਰਾ ਅੱਪਾ ਰੋਜ਼ ਰਾਸ ਕਰਦੇ ਆਂ ਸ਼ਾਮ ਨੂੰ ਅਰਦਾਸ ਕਰਦੇ ਆਂ ਮੱਥਾ ਰਗਣਦੇ ਆਂ ਸਿੱਖ ਪੰਥ ਤੋਂ ਹੱਥ ਜੋੜ ਕੇ ਹਰ ਟਾਈਮ ਆਪਾਂ ਪੁੱਲਾ ਖਸੌਂਦੇ ਆਂ ਆਪਾਂ ਕਿਸੇ ਬੰਦੇ ਤੋਂ ਨਹੀਂ ਨਾ ਤਓ ਤੇਰੇ ਰਾਸਤੇ ਫਿਰ ਮੈਨੂੰ ਆ ਕੋਈ ਵਰਦੀ ਕਿਸ ਮਰਦੀ ਪੁੱਛ ਲੋ ਆ ਜੋ ਕੁਝ ਲੋਕਾਂ ਨੇ ਬੜਾ ਮੈਨੂੰ 2-3 ਦਿਨ ਤੱਕ ਤੰਗ ਕਰਿਆ ਐਵੇਂ ਪਾ ਪਾ ਵੀਡੀਓ ਹਰੇਕ ਫੇਸਬੁਕ ਤੇ ਪ੍ਰਧਾਨ ਮੰਤਰੀ ਬਣ ਜਾਂਦਾ ਇੱਕ ਦੋ ਪਤਾ ਨਹੀਂ ਕਹਿੰਦੇ ਯਾਰ ਇਹਨੂੰ ਪਤਾ ਨਹੀਂ ਮੈਂ ਯਾਰ ਕੋਈ ਪੁੱਛਾਂ ਦੇ ਨਾਲਾ ਮੈਨੂੰ ਪਤਾ ਨਹੀਂ ਆ ਜੋ ਬੈ ਲੋ ਜਿੰਨਾ ਕ ਮੈਨੂੰ ਇਤਿਹਾਸ ਆਉਂਦਾ ਉਹਨਾਂ ਕੋ ਸੋਨੂੰ ਆਉਂਦਾ ਹੋਊਗਾ ਵੱਡੇ ਸ਼ੂਰਮਿਆਂ ਵੱਡੇ ਯੋਧਿਆਂ ਨੂੰ ਮੇਰੀ ਮਾਂ ਨੇ ਮੈਨੂੰ ਗੁਰਤੀ ਗੁਰੂ ਗ੍ਰੰਥ ਸਾਹਿਬ ਚੋਂ ਹੀ ਦਿੱਤੀ ਹੈ ਤਨ ਪੀੜੀਆਂ ਤੋਂ ਸਿੱਖੀ ਐ ਮੇਰੀ ਮਾਲ ਪੜਾ ਜਦੋਂ ਦੀ ਮੇਰੀ ਸੁਰਤਾ ਸਾਰੇ ਮਾਨਸਾ ਦੇ ਬੰਦੇ ਖੜੇ ਨੇ ਸਾਰਾ ਭਾਈ ਨੰਦ ਦੀ ਮੂੰਹ ਜਵਾਨੀ ਯਾਦ ਐ ਕੱਲਾ ਕੱਲਾ ਸ਼ਬਦ ਲੋਕਾਂ ਦੇ ਜਵਾਕ ਲੀਡਰਾਂ ਖਾਤਰ ਮਰਮੌੜੇ ਨਹੀਂ ਆਉਂਦੇ ਨਾ ਆਪਦੀ ਕੁਰਸੀ ਸੇਫ ਕਰਨ ਖਾਤਰ ਨਾ ਤਾਂ ਸਿਆਸਤ ਅੱਜ ਆਈਏ ਨਾ ਆ ਜਾਈਏ ਸਿਆਸਤ ਕੱਲ ਨਾ ਕਿਸੇ ਦੇ ਪੁੱਤ ਤੇ ਰਾਜਨੀਤੀ ਕਰੀਏ ਨਾ ਕਰਵਾਈਏ ਇੱਥੇ ਬੜਾ ਕਿੰਨਾ ਨਸ਼ਾ ਸ਼ਹਿਰ ਚ ਸਭ ਤੋਂ ਵੱਧ ਨਸ਼ਾ ਇੱਥੇ ਹੈ ਕੋਈ ਘਰ ਬਚੀ ਨਹੀਂ ਨਸ਼ੇ ਬਗੈਰ ਮੇਰੇ ਕੋਲ 150 200 ਦੇ ਤਕਰੀਬ ਬੌਕਸਰ ਮੁੰਡੇ ਦੋਸਤ ਨੇ ਚੰਗੇ ਅਫਸਰ ਨੇ ਉਹ ਦੱਸਦੇ ਰਹਿੰਦੇ ਨੇ ਮੇਰੀ ਮੈਨ ਜਾਣ ਕੇ ਪਾਇਆ ਨੀ ਮੇਰਾ ਫੇਸਬੁੱਕ ਪੇਜ ਪਾਲਣਾ ਬੰਦ ਕਰਤਾ ਲਾਈਵ ਕਿਉਂ ਮੈਂ ਭਾਈ ਇਹਨਾਂ ਦੀ ਵੀਡੀਓ ਪਾਉਂਦਾ ਸੀਗਾ ਔਰ ਇੱਕ ਅੱਥ ਵੱਧ ਹੋ ਜਾਂਦਾ ਜੇ ਮੈਂ ਲਾਈਵ ਹੁੰਦਾ ਜਾਂ ਉਹਦੀਆਂ ਵੀਡੀਓਾਂ ਪਾਉਂਦਾ ਇਹਨੂੰ ਉਡਾਲਾ ਵੀ ਕਹਿੰਦੇ ਨੇ ਰੋਕ ਲਓਗੇ ਸੱਚ ਨੂੰ ਕੱਟ ਤੱਕ ਕਦੋਂ ਹੋਗੀ ਰਹੂਗਾ ਤੁਸੀਂ ਕਦੋਂ ਰੋਕ ਲਓਗੇ ਕਿੰਨੇ ਵਜੇ ਪੇਜ ਬੰਦ ਕਰ ਲਓਗੇ ਇੱਕ ਦਿਨ ਤਾਂ ਆਵਾਜ਼ ਜਾਊਗੀ ਨਾ ਅਜੋਰੇ ਵਜੂਗੀ ਇੱਥੇ ਆਇਓਗੇ ਮੁਕਾਬਲੇ ਆਪਾਂਗੇ ਸੋ ਹਰੇਕ ਬੰਦੇ ਨੂੰ ਬੇਨਤੀ ਹੈ ਇੱਥੇ ਵੱਧ ਤੋਂ ਵੱਧ ਪਹੁੰਚੋ ਇੱਕ ਸੱਚ ਬੋਲਣ ਦਾ ਖਿਆਰ ਰੱਖਿਆ ਕਰੋ ਜਦੋਂ ਕੋਈ ਸੱਚ ਬੋਲਦਾ ਹੈ ਨਾਲ ਮਾਣ ਲੈ ਕੇ ਖੜਿਆ ਕਰੋ ਪਿੱਛੂ ਨਾ ਪਾਲਿਆ ਕਰੋ ਜਿਹੜੀ ਚੀਜ਼ ਨੂੰ ਤੁਸੀਂ ਸਾਰਾ ਦਿਨ ਮੁੰਦਿਓ 24 ਘੰਟੇ ਮਨ ਤੇ ਚਿਤਵਦੇ ਹੋ ਜਦੋਂ ਛੋਡੇ ਸਾਹਮਣੇ ਸੱਚ ਬਣ ਕੇ ਆਉਂਦੀ ਹੈ ਫਿਰ ਕਿਉਂ ਛੋਡੇ ਪੈਰਾਂ ਜੜੀਆਂ ਪੈ ਜਾਂਦੀਆਂ ਹੈ ਦੀਪ ਗਿਆ ਸੰਦੀਪ ਗਿਆ ਸ਼ਰਜੀਪ ਗਿਆ ਕੱਲ ਸਾਡੇ ਬਟਿੰਡੇ ਦਾ ਇੱਕ ਹੋਰ ਸ਼ੁਰ ਕਰਮਣ ਗਿਆ ਕਿੰਨੇ ਕੁ ਲੈਣਗੇ 22 ਹੋਰ ਜੋਗ ਚ ਨੇ ਭਾਈ ਆਪਣੇ ਅਮਰਤਪਾਲ ਵਰਗੇ ਸਤਾਈ ਸਿੰਘ ਕੀ ਕੁਸ ਮਜ਼ਾਕ ਦਾ ਪਾਤਰ ਬਣਾਇਆ ਸੀ ਆਪੇ ਪ੍ਰਧਾਨ ਮੰਤਰੀ ਬੱਜ ਕੇ ਅੱਜ ਉਹ ਪ੍ਰਧਾਨ ਮੰਤਰੀ ਬੱਜ ਕੇ ਪੈਰਾਂ ਵਰਗੇ ਵੀ ਜਿਹੜੇ ਲੋਕਾਂ ਨੂੰ ਮਜ਼ਾਕ ਦਾ ਪਾਤਰ ਬਣਾਉਂਦੇ ਸੀ ਅਮਰੀ ਕੱਲ ਫੋਟਾਂ ਲੱਗੀਆਂ ਪਈਆਂ ਯੋਲੇ ਦੀਆਂ ਇਹ ਕਰ ਰਹੇ ਨੇ ਇਹ ਮਲੰਗ ਦੁੱਕੀ ਉਹਨਾਂ ਦੀ ਕਿੰਨੀ ਜਵਾਨੀ ਮੋੜਤੀ ਉਹਨਾਂ ਨੇ ਦੀਪ ਸਿੱਧੂ ਜਗਾ ਆ ਗਿਆ ਅਸੀਂ ਦੀਪ ਸਿੱਧੂ ਅਸੀਂ ਬਹੁਤ ਵੱਜ ਪੰਦੋ ਸਿੱਕੀ ਦੇ ਰਾਤ ਰੋਏ ਪੰਜਾਬ ਬਾਣੀਆ ਮੁਤਲੇਮੀ ਪਲੇਅਰ ਚੰਗੇ ਚੋਟੀ ਇਹ ਜੀ ਗੱਲ ਨਹੀਂ ਕਿਤੇ ਮਰਜੀ ਉਹ ਕਹਿੰਦੇ ਮਲਾਜਮ ਤੇ ਮੋਲਜਮ ਚ ਕੰਨੇ ਦਾ ਫਰਕ ਹੁੰਦਾ ਉਹ ਦਰੋਂ ਦੋਪੇ ਉਹ ਮੇਰੇ ਨਾਲ ਦਾ ਖੜਾ ਸਾਰੀ ਉਮਰ ਜੇਲ ਕੱਟੀ ਐ ਇਹਨੇ ਮੇਰੇ ਨਾਲ ਕੱਟੀ ਆ ਚਾਰ ਪੰਜ ਅੱਧਰ ਬੈਠੇ ਉਹੀ ਬੰਦੇ ਮੇਰੇ ਅੱਜ ਤੁਰੇ ਫਿਰਦੇ ਨੇ ਉਹੀ ਕੱਲ ਤੁਰੇ ਫਿਰਦੇ ਨੇ ਸੋ ਬਾਈ ਹੱਥ ਮੰਨ ਕੇ ਬੇਨਤੀ ਹੈ ਕਿ ਆਪ ਦੇ ਆਪ ਦੇ ਜਿਹਦੇ ਪੇਚ ਚੱਲਦੇ ਨੇ ਉਹਨਾਂ ਨੂੰ ਵੀੜੋ ਆਪੋ ਆਪ ਦੇ ਰਿਸ਼ਤੇਦਾਰਾਂ ਨੂੰ ਆਪ ਦੇ ਭਰਾਵਾਂ ਨੂੰ ਅਪੀਲ ਕਰੋ ਵੱਧ ਤੋਂ ਵੱਧ ਆਉਣ ਪਰੰਤੂ ਯਾਰ ਇੱਕ ਗੱਲ ਤਾਂ ਕਰਨੀ ਬਣਦੀ ਹੈ ਹਨਾ 27 ਜਣੇ ਬੈਠੇ ਨੇ ਕਾਸ਼ ਆਪਾਂ ਇੱਕ ਇਕੱਠੇ ਹੋ ਜਾਈਏ ਜਿਦੋਂ ਮੇਰਾ ਕਹਿਣਾ ਫਰਜ਼ ਹੈ ਵੀ ਆਪਾਂ ਇੱਕ ਇੱਕ ਕਿਉਂ ਨਹੀਂ ਹੁੰਦੇ ਇੱਕ ਹੋ ਕਿੰਨੇ ਥਾਂ ਆਪਾਂ ਧਰਨੇ ਲਾਵਾਂਗੇ ਇੱਕ ਧਰਨਾ ਚੱਲ ਰਿਹਾ ਹੈ ਦਿੱਲੀ ਬਾਰਡਰ ਤੇ ਜਿੱਥੇ ਬਹੁਤ ਖਨੌਰੀ ਸ਼ੰਭੂ ਦੋਸਾਂ ਬਹੁਤ ਬੁਰੇ ਹਾਲਾਤ ਨੇ ਬਹੁਤ ਜ਼ਿਆਦਾ ਬੁਰੇ ਦੂਜਾ ਧਰਨਾ ਚੱਲ ਰਿਹਾ ਆਪਣੇ ਬੰਦੀ ਸਿੰਘਾਂ ਲਈ ਮਹਾਲੀ ਦੇਖ ਲਓ ਕਈ ਵੀਰਾਂ ਦਾ ਨਾਂ ਨਹੀਂ ਪਤਾ ਹੋਣੇ ਔਰੇ ਵੀ ਇਹ ਕੌਣ ਨੇ ਜੇ ਮੈਂ ਬਲਾਲਾ ਉਹਨਾਂ ਨੂੰ ਪਤਾ ਨਹੀਂ ਹੋਣੇ ਪਰ ਮੈਂ ਨਰਾਦਰ ਨਹੀਂ ਕਰਨਾ ਚਾਹੁੰਦਾ 30 30 ਸਾਲ 25 25 ਸਾਲ ਕਈ ਤਰੀ ਮਾਰ ਰ ਕਰੀ ਗਈ ਬਲਾਸਟ ਜਿਹਨਾਂ ਨੇ ਕਰੇ ਜਿਨਾਂ ਨੇ ਸਾਰੀ ਉਮਰ ਜੇਲਾ ਜਲਾਂਗੀ ਉਹ ਵੀ ਤੇ ਇਹ ਵੀ ਜਿਨਾਂ ਨੇ ਅੱਗੇ ਆਪਣੀ ਕੌਮ ਨੂੰ ਸਿਰੇ ਚੜਾਉਣਾ ਭਾਈ ਅਮਰਪਾਲ ਜੀ ਇਹਨਾਂ ਲਈ ਸਾਰਿਆਂ ਲਈ ਰਲ ਕੇ ਇੱਕ ਮੁਖ ਹੋ ਕੇ ਇੱਕ ਜਾਨ ਹੋ ਕੇ ਇੱਕ ਝੰਡੇ ਥੱਲੇ ਜਮਾ ਜੋ ਨਹੱਟ ਸਿੱਖਿਆ ਸੀਸੇ 'ਚ ਮੂੰਹ ਦੇਖ ਕੇ ਜੇਕਰ ਸ਼ਾਮ ਨੂੰ ਸੀਸੇ 'ਚ ਮੂੰਹ ਦੇਖੋ ਤੁਸੀਂ ਸੋਨੇ ਸੀਸਾ ਤੁਹਾਡੇ ਮੂੰਹ ਤੇ ਨਾ ਚੁੱਕੇ ਤਾਂ ਸਮਝ ਲੋ ਤੁਸੀਂ ਸੱਚੇ ਹੋ ਜੇ ਤੁਹਾਡੇ ਇੰਨਾ ਵੀ ਲਾਲਚ ਹੈ ਇੰਨਾ ਵੀ ਲਾਲਚ ਹੈ ਤੁਹਾਡਾ ਸੀਸਾ ਮੂੰਹ ਤੇ ਠੱਕੂ ਮੇਰੀ ਗਰੰਟੀ ਲੈ ਕੇ ਦੇਖ ਲੋ ਜੇ ਮਾਲਚੇ ਬੇਈਮਾਨ ਹੈ ਤੁਹਾਡੇ ਜਦ ਤੁਸੀਂ ਕੋਈ ਗਲਤ ਕੰਮ ਕਰਦੇ ਹੋ ਜਾਂ ਜਸਰਾਤ ਤੇ ਤੁਰੇ ਸ਼ਾਮ ਨੂੰ ਸੀਸੇ ਮੂਰੇ ਖੜ ਕੇ ਅੱਖਾਂ ਐ ਕਰ ਲਗ ਲੋ ਕਿਉਂ ਮੈਂ ਪੁੱਛਦਾ ਹਾਂ ਮੈਂ ਕਿਉਂ ਝੋਟਿਆ ਜੋ ਸੀ ਸਾ ਮਾਰੇ ਨੂੰ ਤਾਂ ਟੱਕ ਮੁੜ ਕੇ ਪਤਾ ਲੱਗਦਾ ਵੀ ਆਪਣੇ ਜੇ ਕੋਈ ਨਾ ਤੋਂ ਫੋੜਾ ਭਾਈ ਮੇਰੀ ਸੰਪਤੀ ਦੀ ਥੋੜੀ ਸੀ ਸੋ ਸੀ ਸੰਗਰ ਝੜਜਾ ਕਰੋ ਇਕੱਲਾ ਲੀਡਰਾਂ ਤੋਂ ਬਚੋ ਮੇਰੇ ਪਿੱਛੇ ਢੇੜਾ ਖੜ ਗਿਆ ਪਹਿਲਾ ਅਕੀਨ ਨੇ ਨਹੀਂ ਖੜਿਆ ਕੋਈ ਆਹੇ ਮੁੰਡੇ ਸੀ ਮੈਂ ਜੇਲ੍ਹ 'ਚ ਸੀ ਇਹ ਮੇਰੇ ਪਰਵਾਰ ਨਾਲ ਸੀ ਵਿਚਾਰੇ ਖੜੇ ਰਹੇ ਮੈਂ ਜੇਲ੍ਹ 'ਚ ਰਿਹਾ ਤਿੰਨ ਚਾਰ ਮਹੀਨੇ ਜਵਾਨਤਾ ਤੇ ਆ ਗਿਆ ਬਾਹਰ ਹੁਣ ਇਹੀ ਮੁੰਡੇ ਉਰੇ ਨੇ ਵਿਚਾਰੇ ਸੋ ਇੰਨੇ ਕ ਬੰਦੇ ਯਾਰ ਕਿੰਨੇ ਕ ਬੰਦੇ ਨੇ ਐਨੇ ਤਾਂ ਮੇਰੇ ਖਿਆਲ ਚ ਜਿਵੇਂ ਭਾਈ ਅਮਰਤਪਾਲ ਬਾਹਰ ਹੁੰਦਾ ਸੀ ਉਹਦੇ ਨਾਲ ਖਾਣ ਆਲੀ ਹੁੰਦੀ ਸੀ ਇਤੋਂ ਜਿਆਦੇ ਖਾਣ ਫੇਰ ਮੈਥੋਂ ਗਲਤ ਸ਼ਬਦ ਬੋਲੇ ਜਾਂਦੇ ਗੱਡੀਆਂ ਚੋਂ ਕੰਮ ਨਾਲੇ ਝੂਟੇ ਰਹਿਣਾਂ ਉਹ ਹੀ ਤੇੜਿਆਂ ਨਾਲ ਹੋਣਗੇ ਤੇ ਅੱਜ ਜੋ ਮਲੇ ਪਰਿਵਾਰ ਆਇਆ ਸਾਹਮਣੇ ਸਾਹਮਣੇ ਕਿੰਨਿਆਂ ਨੂੰ ਅਮਰ ਸ਼ਕਾ ਗਿਆ ਹੋ ਕੋਈ ਗਲਤੀ ਨਹੀਂ ਭਰਾਵਾ ਮੈਨੂੰ ਪਤਾ ਕਿੰਨਿਆਂ ਨੂੰ ਉਹ ਜਗਾ ਗਿਆ ਮੇਰੇ ਨਾਲ ਸਾਡੀ ਮਾਂ ਸੋ ਤੋਂ ਬੜੇ ਅਕਲੀਓ ਤੋਂ ਜੋਗੇ ਤੋਂ ਜਮਾਰ ਕਿਆਂ ਤੋਂ ਆਏ ਨੇ ਸਿੰਘ ਉਹਨਾਂ ਦੇ ਜਗਾਇਏ ਹੋਏ ਆਹ ਸਾਰੇ ਆਹ ਚਨੀਰ ਵਾਲੇ ਸ਼ਮਸ਼ੇਰ ਵਰਗੇ ਅੱਡਾ ਵਾਲੇ ਗੋਰੇ ਵਰਗੇ ਹਜੇ ਮਾਲ ਵਿੱਚ ਜਾਣਾ ਸੀ ਜੇ ਕਿਤੇ ਮਾਲ ਵਿੱਚ ਵੱਗ ਜਾਂਦਾ ਪੈਰ ਲੱਗਣ ਦੇ ਦਿੰਦੇ ਉੱਥੇ ਮਾਲ ਵਿੱਚ ਫੇਰ ਨਹੀਂ ਚੱਲ ਹੁਣ ਦੇਰ ਆਇ ਦਰਸ਼ਤਾ ਸਾਡੇ ਲਈ ਤਾਂ ਉਹ ਸੋਨਾਲ ਜੋਗ ਹੈ ਸੋਨਾਲ ਜੋਗ ਰਹਿਣਗੇ ਇੱਕ ਵੇ ਉਹੀ ਗੱਲ ਅਮਨ ਦਾ ਝੋਟਾ ਕਹਿਆ ਕਰੋ ਮੈਂ ਤਾਂ ਝੋਟਾ ਕਾ ਕੀ ਰਾਹੀ ਆ ਬਈ ਬਾਲੇ ਕਹਿੰਦੇ ਹੈ ਚੋਤਾ ਕਾ ਝੋਟਾ ਬਈ ਚਲੋ ਅੱਜ ਪੰਥੀ ਨਾ ਆ ਪਿਆ ਹੋਰ ਕੀ ਕਰ ਲਿਓ ਮੇਗਾ ਪੂਛ ਲੱਗੀ ਆ ਸਿੰਗਲ ਲੱਗੀ ਆ ਵਾਲੇ ਸਿਆਣੋ ਆ ਜਾਓ ਅਗਰੇ ਕੀ ਗੱਲ ਕਰ ਲੋ ਜਿਹਨੇ ਕਰਨੀ ਆ ਕਿਸੇ ਮਰਜ਼ੀ ਮੈਟਰ ਤੇ ਗੱਲ ਕਰ ਸਕਦੇ ਬਸ ਕਾ ਮੈਨੂੰ ਅੱਬ ਮੈਂ ਪਹਾੜਾ ਬਾਹਰ ਚੱਲ ਰਿਹਾ ਮੈਨੂੰ ਫੇਸਬੁੱਕ ਆ YouTube ਬਾਈਨਲ ਆ ਕੱਟ ਸਾਹਿਬ ਆ ਮੈਨੂੰ ਆ ਫੇਸਬੁਕ ਕਾਲ ਇਤਿਹਾਸ ਤੋਂ ਮੈਂ ਘੱਟ ਜਾਣੂ ਆ 55 ਤੋਂ ਮੈਨੂੰ ਗਲਤੀਆਂ ਹੋ ਜਾਂਦੀਆਂ ਪਛਾਣਨ ਵਿੱਚ ਕਿਉਂ ਮੈਂ ਰੇਗ ਨੂੰ ਲਵੇ ਲਾ ਲੈਣਾ ਜਦੋਂ ਮੈਨੂੰ ਅੱਗੇ ਨਾਲ ਪਤਾ ਲੱਗਦਾ ਵੀ ਇਹਦਾ ਬੰਦਾ ਹੈ ਆਇਆ ਸੀ ਹੁਣ ਕਈ ਬੰਦੇ ਹੀਰੋ ਬਣ ਜਾਂਦੇ ਨੇ ਅਸੀਂ ਮੈਨੂੰ ਛੋਟਾ ਕਰਕੇ ਜੇ ਕੋਈ ਹੀਰੋ ਬਣਨਾ ਚਾਹੁੰਦਾ ਹੋਵੇ ਤਾਂ ਜੀਸਲ ਕੇ ਬੱਸ ਕਰਦਾ ਹੁਣ ਮੈਂ ਉਹਨਾਂ ਨੂੰ ਪੁੱਛਦਾ ਜਿਹੜੇ ਮੈਨੂੰ ਕਹਿੰਦੇ ਝੋਟੇ ਆ ਗਣਾ ਕਰਤਾ ਗਣਾ ਕਰਤਾ ਮੈਂ ਤਾਂ ਕੋਈ ਗਣਾ ਨਹੀਂ ਕਰਿਆ ਓਏ ਰੋਜ਼ ਬਿਆਦ ਬਿਆ ਹੁੰਦੀਆਂ ਨੇ ਗ੍ਰੰਥ ਸਾਹਿਬ ਇੱਥੇ ਕੀ ਕੋ ਸੰਦਾ ਜੂਨ 84 ਵੇਲੇ ਸੰਤਾਨੀਆਂ ਫੋਟਾਂ ਪਾੜੀਆਂ ਨੇ ਸਾਡੇ ਸ਼ਹੀਦ ਸਿੰਘਾਂ ਨੂੰ ਮਾਰਾ ਪੋਲਾ ਜਾਂਦਾ ਬਾਉਡਰ ਤੇ ਬੋਲੇ ਚੱਲੇ ਜਾਂਦੇ ਨੇ ਉੱਥੇ ਜਾ ਕੇ ਲੜਪੋਗਾ ਮੈਨੂੰ ਮੇਰੇ ਨਾਲ ਪਰਸੋਂ ਨਸ਼ੇ ਵਾਲੀਆਂ ਦੁਕਾਨਾਂ ਨੇ ਮੁੰਡੇ ਸਿੰਘ ਸਾਰੇ ਹੋਏ ਆਏ ਹੋਏ ਸੀ ਅਸੀਂ ਹੋਰ ਪਾਸੇ ਗਏ ਹੋਏ ਸੀ ਉੱਥੇ ਦੋ ਮੁੰਡੇ ਨਸ਼ੇ ਫੜਨ ਮਾਗੇ ਉਹਨਾਂ ਨੂੰ ੱੱਕੇ ਮਾਰੇ ਨਸ਼ੇ ਦੀ ਦੁਕਾਨਾਂ ਨਾਲ ਨੇ ਇਕੱਠੇ ਹੋ ਗਏ ਤੇ ਉੱਥੇ ਲੈ ਕੇ ਜਾਓ ਖਰਾ ਫਈਏ ਹੋਡੀਆਂ ਨਾ ਫੜ ਲਈਆ ਦੋ ਟਾਈ ਕੁਆਂਟਲ ਦੋ ਟਾਈ ਕੁਆਂਟਲ ਲੋਹਾ ਸਾਡਾ ਜ਼ਬਤ ਪਿਆ ਹੋਈ ਇਥੇ ਸੀਐਡੀ ਸੁਣੀ ਜਾਂਦੀ ਹੈ ਕੋਈ ਚੱਕਰ ਵਾਲੀ ਗੱਲ ਹੀ ਸੁਣੀ ਜਾਵੇ। ਜਿਹੜੇ ਸਾਥੋਂ ਫੜਿਆ ਗਿਆ ਨਾਲ ਜਦੋਂ ਫੜਿਆ ਗਿਆ। ਕੋਈ ਬੈਚ ਅੱਛੀਆਂ ਗੱਲਾਂ ਨਹੀਂ ਖੇਡਦਾ ਵੀ ਡਰਾਂ ਵਾਲੇ। ਜਾਂ ਮੈਂ ਡਰ ਜੂਆ ਨਾ ਮੈਂ ਡੰਨ ਵਾਲੇ ਤਾਂ ਜੰਮਿਆ। 30-40 ਸਾਲ ਦੀ ਮੇਰੀ ਉਮਰ ਹੋ ਗਈ। ਮੈਂ ਉਹ ਲੋਣੀ ਮਰੇ ਲੋਕਾਂ ਵਿਚ ਲੜਦਾ ਫਿਰਦਾ ਸੀ। ਮੈਂ ਉਹ ਲੋਣੀ ਮੇਰਾ ਜਦੋਂ ਮੈਨੂੰ ਸੁਰਤ ਨਹੀਂ ਹੁੰਦੀ ਸੀ, ਕਿਸੇ ਚੀਨੀ ਦੀ। ਅਹੀਂ ਪਤਾ ਨਹੀਂ ਗੱਡੀ ਰਾਹ ਜਾਂ ਕਿ ਜਹਾਜ਼ ਨਾਲ ਨਾ ਮੋਟਰਸਾਈਕਲ ਚਾਰ ਟਾਇਰਾਂ ਦੇ ਵਿਚ ਦੀ ਜਾਂਦਾ ਕਿ ਬਰਾਂਦੀ ਜਾਂਦਾ ਸਾਰਾਂ ਦੀ ਇਹ ਹਾਲਤ ਹੁੰਦੇ ਸੀ। ਇਹ ਤਾਂ ਮੋੜ ਗਿਆ, ਦੀਪ ਮੋੜ ਗਿਆ ਫਿਰ ਬਾਜੀ ਨੇ ਮੋੜ ਲੇ। ਅਜੀ ਆਉਣੀ ਮਰੇ ਹੁਣ ਸੋਡੀਆਂ ਤਾਂ ਕਿਹੜਾ ਛੋਟਾ ਡਰਾਂਗੇ ਅਸੀਂ ਸਾਨੂੰ ਪਤਾ ਸਾਨੂੰ ਕਿੱਥੋਂ ਰਸਲਾ ਆਉਂਦੀ ਆ ਆਰਐਸਐਸ ਤੋਂ ਆਰਐਸਐਸ ਨਾਲਸ ਦੇ ਭੇਜਦੀ ਹੈ ਤੇ ਉਹ ਸਾਨੂੰ ਕਿੱਥੇ ਹੱਲ ਮੋਜੀ ਸੱਚ ਹੁਣ ਸ਼ਰਮ ਦਾ ਘਾਟਾ ਉਹ ਲੋਕਾਂ ਨੂੰ ਬਾਈ ਮੈਂ ਕੱਲ ਉਰੇ ਆਉਣਾ ਸੀ ਬਹੁਤ ਹੀ ਮੈਂ ਹੁਣ ਦਾਣ ਸੁਣਨਾ ਜਨਾਬ ਵੀ ਅਜੇਵੇਂ ਨੇ 24 ਘੰਟੇ ਮੈਨੂੰ ਬਾਹਰ ਹੀ ਜਾਣਾ ਪੈਂਦਾ ਕੋਈ ਕਹਿੰਦਾ ਇਹ ਤਾਂ ਚਲੋ ਸਾਡਾ ਫਰਜ਼ ਹੈ ਹਰੇਕ ਸਿੱਖ ਲੈ ਜਿਹੜਾ ਨਾਮ ਅਗਰ ਸਿੱਖ ਲਾਉਂਦਾ ਫਿਰ ਜਿਵੇਂ ਲਾਲਿਆ ਧਰਨਾ ਅਗਲੇ ਦਾ ਮਾਂ ਕੋ ਡੱਟਿਆ ਬੈਠਾ ਹੈ ਤਾ ਯਾਰ ਤੁਸੀਂ ਆਓ ਭਰਾਵਾ ਮੈਂ ਅਥਵੰਨ ਕੇ ਬੇਨਤੀ ਕਰਦਾ ਜੋ ਕੋਈ ਮੇਰੀ ਗੱਲ ਮੰਨਦਾ ਹੁਣ ਮੈਂ ਤਾਂ ਕਿਸ ਪਹਿਲਾਂ ਕਹਿੰਦਾ ਹੁੰਦਾ ਬਾਹਲੇ ਮੈਨੂੰ ਫੋਨ ਕਰ ਦਿੰਦੇ ਮੈਂ ਕਦੇ ਨਹੀਂ ਕਿਸੇ ਨੂੰ ਪੁੱਛਿਆ ਤੂੰ ਮੇਰੇ ਘਰਨੇ ਚ ਕਹਿਦਣਾ ਆ ਮੈਨੂੰ ਕਤੇ ਮਰਜ਼ੀ ਬੁਲਾ ਲੈਂਦੇ ਛੋਟੇਰੇ ਆ ਜਾ ਮੈਂ ਉੱਥੇ ਜਾਂਦਾ ਚਾਹੇ ਉਹਨੂੰ ਕਿੰਨੇ ਮਰਜ਼ੀ ਜਾਣਾ ਪੈਂਦੇ ਉੱਥੇ ਜਾ ਕੇ ਲੜਦਾ ਮੈਂ ਕਿਸੇ ਨੂੰ ਨਹੀਂ ਪੁੱਛਦਾ ਤੂੰ ਮੇਰੇ ਘਰਨੇ ਜਾਇਆ ਸੀ ਕਿਵੇਂ ਦਿਨ ਆਇਆ ਸੀ ਕਿਸੇ ਨੂੰ ਨਹੀਂ ਪੁੱਛਦਾ ਬਟ ਜੇ ਹੁਣ ਮੈਨੂੰ ਕੋਈ ਮਸਲੇ ਲਈ ਬੁਲਾਊਗਾ ਮੈਂ ਆਲੇ ਨੂੰ ਪੁੱਛੂੰਗਾ ਅਮਰਤਪਾਲ ਭਾਈ ਅਮਰਪਾਲ ਤਾਂ ਮੇਚ ਤੂ ਗਿਆ ਸੀ ਜਿਆਦਾ ਕਿਆ ਕਰੂ ਗਿਆ ਸੀ ਮੈਂ ਫੇਰ ਜਾਊਂਗਾ ਅਗਲੇ ਆਪਣਾ ਸਾਫੜਦਾ ਨਹੀਂ ਨਹੀਂ ਮੈਂ ਜਾਂਦਾ ਯਾਰ ਨਹੀਂ ਫੇਰ ਮਰ ਮੋਤੀ ਕਰਾਂਗਾ ਸੀ ਦੀ ਕੀ ਲੈਣਾ ਫੇਰ ਹਲਾ ਸੋ ਪਾਈ 18 ਮਾਰਚ ਨੂੰ ਆਉਣ ਵਾਲੀ ਐ 18 ਮਾਰਚ ਨੂੰ ਸਾਲ ਦਾ ਸਮਾਂ ਪੂਰਾ ਹੋ ਜਾਊ ਭਾਈ ਦਾ 18 ਮਾਰਚ ਨੂੰ ਐਨਐਸ ਖਤਮ ਹੋਣੀ ਐ ਹੁਣ ਇਹ 18 ਜੀ ਨੂੰ ਛੱਡਣਗੇ ਨਹੀਂ ਛੱਡਣਗੇ ਇਹ ਮਨ ਚ ਕੀ ਹੈ ਕਿਉਂਕਿ ਅਸੀਂ ਜੇਲਾ ਕੱਟੀਆਂ ਨੇ ਸਾਨੂੰ ਸਾਰੀ ਕਹਾਣੀ ਦਾ ਪਤਾ ਹੁੰਦਾ ਇਹਨਾਂ ਨੇ ਕੀ ਕਰਨਾ ਜਿਹੜੇ ਆ ਕੈਮਰੇ ਲਵਾਉਂਦੇ ਨੇ ਮੇਰੇ ਤੇ ਵੀ ਲਵਾਏ ਸੀ ਇਹਨਾਂ ਤੇ ਵੀ ਲਵਾਉਣ ਦੇ ਜਾਂ ਕੈਮਰੇ ਚਾਹੇ ਰਾਸਤੇ ਲਵਾਉਂਦੇ ਨੇ ਆਪ ਦਾ ਕਲੀਨ ਚਿੱਟ ਕਰਨ ਨੂੰ ਪਿਆ ਉੱਥੇ ਦਿੱਲੀ ਤੁਹਾਨੂੰ ਪਤਾ ਤੁਸੀਂ ਦੇਖਿਆ ਹੋ ਨਵੇਂ ਕੈਮਰੇ ਲਵਾਏ ਨਵੇਂ ਤੇ ਮੁੰਡੇ ਦਾ ਮਾਰਡਰ ਕਰਾਇਆ ਸੀ ਕੋਈ ਦੂਜੇ ਨੇ ਉਹ ਤਿਹਾਰ ਚ ਕਰਿਆ ਸੀ ਸੇਮ ਚਿੰਗ ਹੋਵੇ ਉਹ ਨਹੀਂ ਕਰਨਾ ਹੋਵੇ ਆਪ ਜੱਥੇ ਖੜੇ ਕਰਨਾ ਸਾਨੂੰ ਕੀ ਪਤਾ ਭਾਈ ਸੋ ਭਾਈ ਪਰਿਵਾਰ ਨਾਲ ਡਟ ਕੇ ਖੜੋ ਦੇਖੋ ਬਾਬਾ ਜੀ ਹੱਥ ਜੋੜ ਕੇ ਬੇਨਤੀ ਕਰਦੇ ਆਂ ਅਸੀਂ ਪੂਸ਼ੇ ਦਾ ਭੁਖੜਤਾਲ ਤੇ ਬਹਿਤਾ ਸਕਦਾ ਨਹੀਂ ਭੁੱਖਾ ਮੈਂ ਰਹਿ ਨਹੀਂ ਸਕਦਾ ਮੈਂ ਜੇਲ੍ਹ ਚ ਰਹਿਣਾ ਮੈਂ ਬਾਹਰ ਰਹਾ ਅਸੀਂ ਤਾਂ ਭਾਈ ਲੜ ਸਕਦੇ ਆਂ ਥੋਡੇ ਨਾਲ ਲੜਾਂਗੇ ਚਾਹੇ ਸਾਡਾ ਆਖਰੀ ਸਾਹ ਅੱਜ ਜਦੋਂ ਹੁਕਮ ਕਰੋਗੇ ਥੋਡੇ ਹਾਜ਼ਰਾਂ ਇੱਥੇ ਹਾਜ਼ਰਾਂ ਸਿੰਘ ਹਾਜ਼ਰਾਂ ਬਾਕੀ ਸਾਰੇ ਪੰਜਾਬ ਦੇ ਹਰੇਕ ਸ਼ਿਕਰ ਨੂੰ ਕਹਿੰਦੇ ਆ ਭਾਈ ਆਪ ਦੀ ਗਿਣਤੀ ਵਾਰ ਇੱਥੇ ਆਈ ਜਾਓ ਹਾਜ਼ਰੀਆਂ ਲਵਾਈ ਜਾਓ ਬੇਨਤੀ ਕਰੀ ਚਲੋ ਜੋ ਰ ਆਵੇ ਕੋਈ ਮਰਜੀ ਆਵੇ ਆਪਾਂ ਨੂੰ ਕੋਈ ਰਾਜਨੀਤਿਕ ਆਵੇ ਨਾ ਰਾਜਨੀਤਿਕ ਆਵੇ ਕਿਸੇ ਨੂੰ ਨਰਾਦਰ ਨਹੀਂ ਕਰਨਾ ਕੋਈ ਆਈ ਜਾਵੇ ਸਭ ਦੀ ਇੱਜ਼ਤ ਕਰਨੀ ਹੈ ਕਿਉਂਕਿ ਆਪਾਂ ਨੂੰ ਅੱਲਾ ਨਦੀ ਲੋੜ ਹੈ ਕੋਲੇ ਬਾਣੀ ਚੱਲਦੀ ਹੈ ਅਗਲਾ ਪੀ ਸਿੱਖੀ ਚੱਲ ਜਾਈ ਜਾਊਗਾ ਹਣਾ ਸੋ ਹਰੇਕ ਨੂੰ ਸੱਦਾ ਦਿਓ ਹਰੇਕ ਨੂੰ ਬੁਲਾਓ ਉੱਥੇ ਆਓ ਕਿਸੇ ਦਾ ਨਾਵਾ ਨਾ ਹੋਵੇ ਬਸ ਸਟੇਜ ਉੱਤੇ ਬਿੱਤੂ ਤਾਂ ਆਏ ਸੀ ਉਹ ਤੋ ਤਾਂ ਹੈ ਸੀ ਕੋਈ ਮਰਦੀ ਆਏ ਆਪਾਂ ਤਾਂ ਬੰਦਿਆਂ ਦੀ ਆ ਕੇ ਬੋਲਣਗੇ ਉਹਦੀ ਆਵਾਜ਼ ਜਾਊਗੀ ਫਾਹਰੇ ਉਹਨਾਂ ਨਾਲ ਹੀ ਚੰਦਨ ਵਾਲੇ ਆ ਜਾਣ ਆਪਣੇ ਵਰਗਿਆਂ ਨਾਲ ਤਾਉਂਦੇ ਨਹੀਂ ਸਰਕਾਰਾਂ ਤੋਂ ਡਰਦੇ ਨੇ ਕਿ ਆਪਾਂ ਦਾ ਪੇਜ ਜਾਬ ਦੇ ਬੰਦ ਕਰਤੇ ਨਾ ਕੋਈ ਹੈ ਆਪਣੇ ਦਾ ਆਪ ਦੇ ਜਿਹੜੇ ਮਾੜੇ ਮੋਟੇ ਹੁੰਦੇ ਨੇ 1000 ਦੋਸ਼ਪਾਲ 700 ਵੀ ਪੁਲਿਸ ਲੱਭਤ ਕਰ ਲੈਂਦੀ ਐ ਸਿਕਿਉਰਿਟੀਆਂ ਦਾ ਦੇਣੀ ਨਹੀਂ ਗਈ ਸੀ ਹਾਂ ਸੋ ਭਾਈ ਬੰਦੀ ਕਰੋ ਬੱਤ ਤੇ ਵੱਧਾ ਮੇਰੇ ਦਾ ਪੇਲ ਮੈਂ ਤਾਂ ਰੋਲ ਵੀਡੀਓ ਪਾਉਂਦਾ ਸੀ ਅਮਰਤਪਾਲ ਦੀ ਦੀਪ ਸਿੱਧੂ ਦੀ ਜਤਾ ਸਿੰਘ ਬਾਰੇ ਦੀ ਨਸ਼ੇ ਵਾਲੇ ਮੁੱਦੇ 'ਤੇ ਮੇਰੇ ਦਾ ਪੇਲ ਨਾਲ ਗੱਲ ਲੱਗ ਕੇ ਜਮੀਂ ਬੰਦ ਕਰਤਾ ਪੱਕਾ ਕਹੋ ਯਾਰ ਭਾਈ ਅਸੀਂ ਤੈਨੂੰ ਲਾਈਵ ਨਹੀਂ ਹੋਣ ਦਿੰਦੇ ਨਾ ਪੋਸਟ ਪਾਉਣ ਲਈਏ ਮਾ ਨਾ ਪਾਉਣ ਦੇ ਮੈਂ ਹੋਰ ਚਪਾ ਦੂੰ ਕਿੰਨੇ ਚਿਰ ਰੋਕ ਲੋਂਗੇ ਸੋ ਭਾਈ ਇਕੱਠੇ ਹੋ ਕੇ ਲੜੋ ਸਾਡੇ ਭਾਈ ਜੇਲ੍ਹਾਂ 'ਚ ਬੰਦ ਨੇ ਬਾਹਰ ਕਹਿੰਦੇ ਸੱਚ ਹਾਂ ਇਕੱਲਾ ਨਹੀਂ ਆ ਹੋਰ ਜਿਆਦਾ ਵੀ ਜੋਲ 'ਚ ਭੁਖੜਤਾਲ ਜੋਲ 'ਚ ਭੁਖੜਤਾਲ ਸਭ ਤੋਂ ਵੱਡਾ ਹਥਿਆਰ ਹੈ ਜੋਲ 'ਚ ਭੁਖੜਤਾਲ ਦਾ 2009 ਦੀ ਭੁਖੜਤਾਲ ਮੇਰੇ ਨਾਲ ਮੁੰਡਾ ਖੜਾ ਇੱਥੇ ਇਕੱਠਿਆਂ ਬਠਿੰਡੇ ਵੋਲ ਦੀ ਕਿਸ ਨੂੰ ਮਰਜੀ ਪੁੱਛੋ ਕਿਹੜਾ ਸੂਰਮਾ ਬਾਹਰ ਕਹਿੰਦੇ ਇਸ ਕਿਹੜਾ ਕਿਹੜੇ ਸੂਰਮੇ ਨੇ ਭੁਖੜਤਾਲ ਨਹੀਂ ਕਰੀ ਜੇਲ੍ਹ ਚੋਂ ਪੁਛਿਆ ਰੀ ਪਖੜਤਾਲ ਬਣਾ ਆਰਦੀਆਂ ਮੰਗਾਂ ਬਣਮਾਉਣੀਆਂ ਜੇਲ੍ਹ 'ਚ ਭੁਖੜਤਾਲ ਨੇ ਹੋਰ ਤੇ ਤੋਪ ਦੇ ਜਬਰ ਤੋਪ ਚਲਾਵਾਂ ਨਹੀਂ ਇੰਨੇ ਰੋਟੀਆਂ ਰੋਟੀਆਂ ਨੇ ਉਸ ਹੀ ਖਾਣੀਆਂ ਵੀ ਥੋੜੂ ਸ਼ਾਮ ਨੂੰ ਰੋਟੇ ਤੇ ਜਰੀਦੀ ਸੀ ਫਾਸਟ ਪਕੀ ਨੂੰ ਪਰੋਟ ਜਾਂਦੀ ਅੱਡੀ ਆਈ ਬਿੱਥੂ ਵੀ ਰੋਟੀ ਖੋਦੀ ਤੱਕੇ ਨਾਲ ਖਵਾਉਣਗੇ ਹੈ ਨਾ ਫਾਸਟ ਹੀ ਤਲਾਉਣਗੇ ਤੱਕੇ ਨਾਲ ਸੱਟਾਂ ਵੀ ਵਾਜਦੀਆਂ ਤਲਾਉਣ ਦੇ ਨਾਲ ਕਰ ਜਿਹੜੇ ਨਹੀਂ ਜੋ ਥਾਪੀ ਮੰਨ ਲੈਂਦੇ ਨੇ ਕਹਿ ਦੇਣਾ ਮੰਨਣਗੇ ਮੰਨਣਾ ਪਊਗਾ ਇਸ ਦਾ ਸ਼ੂਗਰ ਲੈਵਲ ਨੇ ਹੋਈ ਕਿਹਦਾ ਕੋਸ ਹੋ ਜੂ ਫਿਰ ਕਸ਼ਤਨੀ ਚ ਹੁੰਦਾ ਵਾ ਹੋ ਹੁੰਦਾ ਸੋ ਭਾਈ ਹੁਣ ਸਿੰਘ ਆ ਰਹੇ ਨੇ ਬਾਹੁਰੂ ਗੁਰੂ ਰਾਮਦਾਸ ਦੇ ਘਰ ਅਰਦਾਸ ਕਰਦੇ ਆ ਕਿ ਸਿੰਘਾਂ ਨੂੰ ਪੂਰਾ ਬਲ ਬਖਸ਼ੀ ਤੇ ਜਿਹੜੇ ਲੋਕ ਹਜੇ ਵੀ ਲੱਤਾਂ ਖਿੱਚੋ ਨਹੀਂ ਹਟਦੇ ਉਹ ਗਰਵਾਚਨੇ ਵਰਗਿਆਂ ਦੀ ਇੱਥੋਂ ਤਰ ਤਿੱਤੋਂ ਕਹਿਣੇ ਆ ਯਾਰ ਰੰਗਜੀਤ ਜੀ ਵਾਪਸ ਹੋਣਗੇ ਹੁਣ ਤਾਂ ਸ਼ਰਮ ਹੁਣ ਤਾਂ ਹਟੋ ਇਕੱਠਾ ਤੇ ਇੱਕ ਤੇਰੀ ਗੱਲ ਕਰੋ ਹੁਣ ਤਾਂ ਥੋੜੀਆਂ ਦਿੱਤੀਆਂ ਹੋਇਆ ਸਜਾਵਾਂ ਐਡਾ ਦਾ ਕੋਈ ਜਰੂਰ ਨਹੀਂ ਕਰਿਆ ਸਿਖਰ ਜਿਹੜਾ ਤੁਸੀਂ ਆ ਜੋ ਆਪਾ ਜੂਪਾ ਜੀ ਕੀ ਯੂਐਸਪੀ ਵਾਲੀ ਐਨਸੋ ਮੈਸੇਜ ਆਪ ਦਾ ਤਲਾ ਦੀ ਜ਼ਰੀਲਾ ਤਰੀਕ ਚਲੋ ਫਤਿਹ ਬਲਾਉਣੇ ਆ ਜੀ ਮਾਫ ਕਰਨਾ ਜੇ ਕਿਸੇ ਨੇ ਗੱਲ ਦਿਲ ਤੇ ਲੱਗੀ ਹੋਵੇ ਤਾਂ ਆਪ ਦਾ ਛੋਟਾ ਭਾਈ ਸਮਝ ਕੇ ਮਾਫ ਕਰਦੇ ਹੋ ਹੈ ਕੋਈ ਐਮਸੀU ਮੁਸੀਬਾ ਨਾਲ ਵਾਲਾ ਵੀ ਫਿਰਦਾ ਹੁੰਦਾ ਇੱਕ ਅੱਧਾ ਮੇਰੇ ਨਾਲ ਆ ਜਾਟਰ ਲੋਕ ਆਪ ਦਾ ਤਾਂ ਹੀ ਰਹਤੇ ਬਿਤਾਸ ਅੱਦਾਂ ਹੀ ਪਰਦੇ ਮੰਗਲ ਪੈ ਜਾਂਦਾ ਵੀ ਆਪਾਂ ਵੋਟਾਂ 'ਚ ਕਿਵੇਂ ਖੜੇ ਹੋਵਾਂਗੇ ਜਦ ਨਾਲ ਰਹਾਂਗੇ ਸੁਣਿਆ ਨਾਲੇ ਤਾਂ ਕਹਿੰਦੇ ਰਾਜ ਬਿਨਾਂ ਤਾਂ ਧਰਮ ਚੱਲੇ ਹੈ ਫਿਰ ਉਹਨਾਂ ਨੇ ਕਹੀ ਨਹੀਂ ਵੀ ਐਮਪੀ ਬਣ ਜੋ ਆ ਇਹਨਾਂ ਨੇ ਐਮਪੀ ਬਣ ਕੇ ਬਣਾਵੇ ਆਪਾਂ ਮਨਨ ਜੱਲ ਰਾਜ ਕਰਾਇਆ ਜੱਪਾਉ ਕਮਾਲ ਹੈ ਰਾਜਗੁਰੂ ਗੋਬਿੰਦ ਸਿੰਘ ਵਾਲਾ ਰਾਜ ਹੈ ਸੋ ਸਾਖੀ ਪੜੋ ਬਾਬਾ ਬੁੱਤ ਸਿੰਘ ਬਾਬਾ ਕਰਜਾ ਸਿੰਘ ਇੱਥੇ ਪਿੱਠਾਂ ਜੁੜ ਕੇ ਲੜੇ ਸੀ ਇੱਥੇ ਸੋਕਾ ਸਿੰਘ ਤੇ ਭਾਈ ਮਹਿਤਾਬ ਸਿੰਘ ਮਾੜੂ ਕੰਬੁਕੇ ਵਾਲਾ ਮੱਸੀ ਰੰਗੜ ਦਾ ਸਹਾਰਾ ਠੀਕਰੀਆਂ ਲੈ ਕੇ ਇਸ ਇੱਥੇ ਵੱਲ ਕੇ ਲਗਾਈ ਸੀ ਹੈ ਉਹਨਾਂ ਦੇ ਇਤਿਹਾਸ ਪੜੋ ਆਪੀ ਦਿਮਾਗ ਰੋਸ਼ਨ ਹੋਣਗੇ ਆਪੀ ਮਰਨ ਦਾ ਜਜਪਾਉ ਮਾਫ ਕਰੋ ਭਾਈ ਛੋਟਾ ਛੋਟਾ ਮਤ ਦਾ ਮੋਟਾ ਖੁਸ਼ ਹੋ ਜਾਉਂਦਾ ਵਾਈ ਰੋਜੀ ਕਹਾਵਸਾ ਫਟੇ ਲੜੇ ਗਾਰੇ ਫਟੇ ਕੱਤੇ ਲੜਦੇ ਨੇ ਜਿੱਤਾਂ